ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ, ਸਾਡੀਆਂ ਭੈਣਾਂ ਬਹੁਤ ਸਪੋਰਟ ਕਰਦੀਆਂ ਨੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਆ ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ
ਸੋ ਗਾਇਸ, ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਸੋ ਗਾਇਸ, ਇਹ ਲਏ ਨੇ ਆਪਾਂ ਆਲੂ ਤੇ ਤੁਸੀਂ ਆਲੂ ਥੋੜੇ ਜਿਹੇ ਧੋ ਲੈਣੇ ਆ, ਸਾਫ਼ ਕਰ ਲੈਣੇ ਚੰਗੀ ਤਰ੍ਹਾਂ ਤੇ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਆ।
ਤੇ ਇਹ ਲਏ ਨੇ ਆਪਾਂ ਆਲੂ।
ਤੇ ਇਹਨੂੰ ਆਪਾਂ ਤੁਹਾਨੂੰ ਉਬਾਲਣ ਦਾ ਤਰੀਕਾ ਵੀ ਵਿੱਚੇ ਦੱਸਾਂਗੇ ਤੇ ਤੁਸੀਂ ਜ਼ਰੂਰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲੈਣੇ ਆ ਜੀ, ਤੇ ਬਿਲਕੁਲ ਵੀ ਮਿੱਟੀ ਨਾ ਲੱਗੀ ਰਵੇ, ਚੰਗੀ ਤਰ੍ਹਾਂ ਵਾਸ਼ ਕਰ ਲੈਣੇ ਆ। ਤੇ ਬਹੁਤ ਹੀ ਈਜ਼ੀ ਆ ਤੇ ਬਿਲਕੁਲ ਵੀ ਪਾਣੀ ਦੀ ਲੋੜ ਨਹੀਂ ਪੈਣੀ ਕੂਕਰ ਦੇ ਵਿੱਚ, ਤੇ ਤੁਹਾਨੂੰ ਦੱਸਦੇ ਆ ਆਪਾਂ। ਤੇ ਇਹ ਆਪਾਂ ਕੂਕਰ ਲੈ ਲਏ, ਇਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਸਾਈਡਾਂ ਤੇ ਲਾ ਲੈਣਾ ਹੈ ਤੇ ਇੱਦਾਂ ਤੁਸੀਂ ਸਾਈਡਾਂ ਤੇ ਤੇਲ ਲਾ ਲੈਣਾ ਹੈ। ਘਿਓ ਜਾਂ ਤੇਲ ਕਿਸੇ ਵੀ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ ਤਾਂ ਕਿ ਆਲੂ ਚਿਪਕਣਗੇ ਨਹੀਂ ਬਿਲਕੁਲ ਹੀ ਨਾਲ। ਇਵੇਂ ਤੇਲ ਲਾ ਸਕਦੇ ਹੋ ਤੁਸੀਂ। ਆਹ ਦੇਖੋ, ਮੈਂ ਪੂਰਾ ਤੇਲ ਲਾ ਲਿਆ ਵਿੱਚ ਤੇ ਹੁਣ ਆਪਾਂ ਇਹਨੂੰ ਗੈਸ ਤੇ ਰੱਖ ਦਾਂਗੇ, ਗੈਸ ਤੇ ਰੱਖ ਦਾਂਗੇ ਜੀ। ਉਸ ਤੋਂ ਬਾਅਦ ਆਪਾਂ ਆਲੂ ਇਹਦੇ ਵਿੱਚ ਪਾਵਾਂਗੇ ਇੱਕ ਇੱਕ ਕਰਕੇ।
10।
ਸੋ ਇੱਕ ਸਾਈਡ ਤੇ ਆਪਾਂ ਦੁੱਧ ਗਰਮ ਕਰਦੇ ਪਏ ਹਾਂ, ਇੱਥੇ ਆਪਾਂ ਆਲੂ ਰੱਖੇ, ਇਹ ਤੇਲ ਰੱਖਿਆ ਹੈ ਵਿੱਚ, ਇਹਦੇ ਵਿੱਚ ਥੋੜਾ ਸਾਈਡਾਂ ਤੇ ਤੇਲ ਲਗਾਇਆ ਹੈ। ਸੋ ਤੁਸੀਂ ਜ਼ਰੂਰ ਉਬਾਲ ਕੇ ਦੇਖਿਓ, ਬਹੁਤ ਵਧੀਆ ਉਬਲਦੇ ਆ ਆਲੂ, ਬਿਨਾਂ ਕੋਈ ਵੀ ਲੋੜ ਨਹੀਂ ਆ ਪਾਣੀ ਪਾਉਣ ਦੀ। ਬਸ ਤੁਸੀਂ ਵਿੱਚ ਕਿਸੇ ਵੀ ਪਤੀਲੇ ਜਾਂ ਕੂਕਰ ਦੇ ਵਿੱਚ ਤੁਸੀਂ ਉਬਾਲਣੇ ਆ ਆਲੂ, ਤੁਸੀਂ ਕੀ ਕਰਨਾ, ਪਹਿਲਾਂ ਉਹਦੇ ਵਿੱਚ ਤੇਲ ਥੋੜਾ ਜਿਹਾ ਲਾ ਲੈਣਾ ਹੈ ਤੇ ਕਿਸੇ ਬਰੱਸ਼ ਦੇ ਨਾਲ ਲਾ ਲਿਓ ਜਾਂ ਹੱਥਾਂ ਦੇ ਨਾਲ ਲਾ ਲਿਓ, ਕਿਸੇ ਵੀ ਤਰੀਕੇ ਦੇ ਲਾ ਕੇ ਉਸ ਤੋਂ ਬਾਅਦ ਤੁਸੀਂ ਇੱਕ ਇੱਕ ਆਲੂ ਇੱਦਾਂ ਵਿੱਚ ਰੱਖਣਾ ਹੈ। ਆਲੂ ਥੋੜੇ ਗਿੱਲੇ ਸੀ, ਇਸ ਕਰਕੇ ਪੌਣਾ ਗਿੱਲਾ ਕਰ ਲੈਣਾ ਹੈ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਵਿੱਚ ਇੱਦਾਂ ਆਲੂਆਂ ਉੱਤੇ ਚੰਗੀ ਤਰ੍ਹਾਂ ਢੱਕ ਕੇ ਰੱਖ ਦੇਣਾ ਹੈ। ਚੰਗੀ ਤਰ੍ਹਾਂ ਆਪਾਂ ਆਲੂ ਢੱਕ ਦੇਣਾ, ਚੰਗੀ ਤਰ੍ਹਾਂ ਆਲੂ ਇੱਦਾਂ ਢੱਕ ਕੇ ਰੱਖ ਦੇਣਾ। ਉੱਪਰੋਂ ਲਗਾ ਦੇਣਾ ਢੱਕਣ। ਤੁਸੀਂ ਦੇਖਿਓ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਦੇਖਿਓ ਕਿੱਡੇ ਵਧੀਆ ਆਲੂ ਉਬਲਦੇ ਨੇ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਵੀ। ਦੋ ਵਿਸਲਾਂ ਵੱਜਣ ਲਈ।
ਹੁਣ ਆਪਾਂ ਕੱਢ ਕੇ ਦੇਖਦੇ ਹਾਂ ਤੇ ਦੇਖੋ ਤੁਸੀਂ, ਭਾਫ ਨਿਕਲਦੀ ਪਈ ਆ। ਤੇ ਇਹਨੂੰ ਆਪਾਂ ਪੌਣੇ ਨੂੰ ਚੁੰਮਟੇ ਦੇ ਨਾਲ ਫੜਾਂਗੇ। ਤੁਸੀਂ ਹੱਥ ਦੇ ਨਾਲ ਨਹੀਂ ਫੜਨਾ ਹੈਗਾ ਤੇ ਚੁੰਮਟੇ ਦੇ ਨਾਲ, ਕਿਸੇ ਚੁੰਮਟੀ ਦੇ ਨਾਲ ਫੜ ਲੈਣਾ। ਤੇ ਦੇਖੋ, ਸੋ ਪੋਣਾ ਬਹੁਤ ਗਰਮ ਹੋ ਗਿਆ। ਕੈਮਰਾ ਥੋੜਾ ਤਾਂ ਕਰਨਾ। ਤੇ ਤੁਸੀਂ ਚੁੰਮਟੇ ਦੇ ਨਾਲ ਹੀ ਪੌਣੇ ਨੂੰ ਫੜਨਾ, ਕਿਉਂਕਿ ਗਰਮ ਆ, ਇਸ ਕਰਕੇ। ਤੇ ਸਾਈਡ ਤੇ ਰੱਖ ਦੇਣਾ। ਤਾਂ ਦੇਖੋ ਤੁਸੀਂ ਆਲੂ, ਤੁਸੀਂ ਆਲੂ ਖੁਦ ਦੇਖੋ, ਆਹ ਦੇਖੋ, ਇੱਕਦਮ ਸੁੱਕੇ, ਗਰਮ ਬਹੁਤ ਆ। ਸੋ ਦੇਖੋ ਕਿੰਨੇ ਵਧੀਆ ਲੱਗਦੇ ਆ। ਤੇ ਤੁਸੀਂ ਇਵੇਂ ਬਣਾ ਸਕਦੇ ਹੋ, ਆਲੂ ਉਬਾਲ ਸਕਦੇ ਹੋ, ਬਹੁਤ ਸੌਖਾ ਤਰੀਕਾ ਹੈ ਜੀ। ਹੁਣ ਆਪਾਂ ਇੱਕ ਇੱਕ ਕਰਕੇ, ਗਰਮ ਬਹੁਤ ਆ, ਇੱਕ ਇੱਕ ਕਰਕੇ ਆਪਾਂ ਬਾਹਰ ਕੱਢ, ਬਿਲਕੁਲ ਵੀ ਪਾਣੀ ਨਹੀਂ ਹੈਗਾ ਤੇ ਬਿਲਕੁਲ ਇਵੇਂ ਹੀ ਆਪਾਂ ਉਬਾਲੇ ਨੇ ਆਲੂ। ਆ ਦੇਖੋ, ਤੁਹਾਨੂੰ ਮੈਂ ਸਿੱਕਾ ਲਾ ਕੇ ਦੱਸਦੀ ਹਾਂ। ਐ ਵਧੀਆ ਉਬਲ ਜਾਂਦੇ ਨੇ ਆਲੂ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਆਪਾਂ ਆਲੂ ਸਾਰੇ ਕੱਢ ਕੇ ਥਾਲੀ ਦੇ ਵਿੱਚ ਰੱਖ ਦਾਂਗੇ। ਤੁਸੀਂ ਦੇਖ ਸਕਦੇ ਹੋ, ਆ ਦੇਖੋ, ਬਿਲਕੁਲ ਵੀ ਮੈਂ ਹੁਣ ਹੱਥ ਨਾਲ ਖੋਲ੍ਹ ਕੇ ਦੱਸਦੀ ਤੁਹਾਨੂੰ। ਆ ਦੇਖੋ, ਬਹੁਤ ਸੋਹਣੇ ਆਲੂ ਉਬਲ ਗਏ ਨੇ। ਆਹ ਦੇਖੋ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਸੋ ਗਾਇਸ, ਅੱਜ ਆਪਾਂ ਤੁਹਾਨੂੰ ਦੱਸੇ ਨੇ ਕਿ ਆਪਾਂ ਆਲੂ ਘਰ ਦੇ ਵਿੱਚ ਇੱਕ ਬਿਨਾਂ ਪਾਣੀ ਤੋਂ ਕਿਵੇਂ ਉਬਾਲ ਸਕਦੇ ਹਾਂ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਬਹੁਤ ਵਧੀਆ ਆਲੂ ਉਬਲ ਜਾਂਦੇ ਨੇ ਮਿੰਟ 'ਚ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਤੇ ਹੁਣ ਮਿਲਦੇ ਆਪਾਂ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ। ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਨਾਲ ਜੀ। Bye bye.